ਗੁਰੂ ਘਰ ਸਾਰਿਆਂ ਦਾ ਸਾਂਝਾ ਏ। ਅੱਜ ਨਮਾਜ਼ ਪੜ੍ਹ ਲਈ ਆ, ਕੱਲ ਹਵਨ ਕਰ ਲਿਓ, ਪਰਸੋਂ ਨੂੰ ਕੋਈ ਕਹੂਗਾ ਕਿ ਦਰਬਾਰ ਵਿਹਲਾ ਹੀ ਆ, ਮੈਂ ਡਾਂਸਰਾਂ ਲਾ ਲੈਣਾ ਵਿੱਚ। ਤੁਸੀਂ ਵੇਖਿਆ ਕਿ ਮੁਸਲਮਾਨ ਵੀਰ ਨਮਾਜ਼ ਪੜ੍ਹ ਰਹੇ ਤੇ ਪੜ੍ਹ ਕਿੱਥੇ ਰਹੇ ਆ? ਗੁਰਦੁਆਰਾ ਸਾਹਿਬ ਦੇ ਦਰਬਾਰ ਅੰਦਰ, ਜਿੱਥੇ ਪ੍ਰਕਾਸ਼ ਆ ਮਹਾਰਾਜ ਦਾ ਤੇ ਗ੍ਰੰਥੀ ਸਿੰਘ ਤਾਬਿਆ ਬਹਿ ਕੇ ਪਾਠ ਕਰਨ ਦਿਆ। ਗੁਰੂ ਘਰ ਸਾਂਝਾ ਇਸ ਲਈ ਆ ਕਿ ਉੱਥੇ ਕਿਸੇ ਵੀ ਧਰਮ ਦਾ ਦੁਨੀਆ ਤੋਂ ਕੋਈ ਵੀ ਬੰਦਾ ਆ ਕੇ ਗੁਰਬਾਣੀ ਸੁਣੇ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਲੰਗਰ ਸਾਂਝਾ ਹੈ ਕਿ ਕੋਈ ਵੀ ਬੰਦਾ ਆ ਕੇ ਉੱਥੇ ਲੰਗਰ ਛਕੇ, ਕਿਸੇ ਨੂੰ ਪੁੱਛਿਆ ਨਹੀਂ ਜਾਊਗਾ ਕਿ ਤੂੰ ਕਿਹੜੇ ਧਰਮ ਦਾ ਹੈ, ਤੂੰ ਸਿਰ ਤੇ ਪੱਗ ਨਹੀਂ ਬੰਨੀ, ਤੂੰ ਕਿੱਥੋਂ ਆਇਆ ਕਿੱਥੋਂ ਨਹੀਂ। ਇਹਨਾਂ ਪ੍ਰਬੰਧਕਾਂ ਨੇ ਸਾਂਝੇ ਪੁਣੇ ਦਾ ਨਾਂ ਵਰਤ ਕੇ ਗੁਰੂ ਦੀ ਮਰਿਆਦਾ ਨੂੰ ਛਿੱਕੇ ਟੰਗਤਾ, ਇਹ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਰੱਖਤੀਆਂ ਏ। ਕਦੀ ਕੋਈ ਸਿੱਖ ਗਿਆ ਮਸਜਿਦ ਦੇ ਵਿੱਚ ਨਿਤਨੇਮ ਕਰਨ? ਤੇ ਜਾਊਗਾ ਵੀ ਨਹੀਂ ਤੇ ਜਾਣਾ ਵੀ ਨਹੀਂ ਚਾਹੀਦਾ, ਕਿਉਂਕਿ ਹਰ ਘਰ ਦਾ ਆਪਣਾ ਕੋਈ ਸੰਵਿਧਾਨ ਤਾਂ ਆਪਣੀ ਕੋਈ ਮਰਿਆਦਾ ਹੁੰਦੀ ਹੈ। ਹੁਣ ਮਹਾਰਾਜਾ ਰਣਜੀਤ ਸਿੰਘ ਨੇ ਨਾ ਮਸਜਿਦਾਂ ਬਣਾ ਕੇ ਦਿੱਤੀਆਂ ਆਪਣੇ ਰਾਜ ਦੇ ਵਿੱਚ। ਹੁਣ ਉਹਨਾਂ ਨੂੰ ਕੀ ਲੋੜ ਸੀ ਉਦੋਂ ਮਸਜਿਦਾਂ ਬਣਾ ਕੇ ਦੇਣ ਦੀ? ਕਹਿ ਦਿੰਦੇ ਮੁਸਲਮਾਨਾਂ ਨੂੰ ਵੀ ਆ ਕੇ ਸਾਡੇ ਗੁਰੂ ਘਰਾਂ 'ਚ ਹੀ ਨਮਾਜ਼ ਪੜ੍ਹ ਲਿਆ ਕਰੋ ਪੰਜ ਟਾਈਮ। ਗੁਰੂ ਸਾਹਿਬ ਨੇ ਸਿਖਾਇਆ ਕਿ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਪਰ ਜਿਹੜਾ ਤੁਮਾਰਾ ਖੂਬ ਆ ਉਹ ਤੁਹਾਡੇ ਘਰੇ ਆ ਕਿ ਤੁਸੀਂ ਆਪਣਾ ਭਾਵੇਂ ਪੰਜ ਵਾਰੀ ਨਮਾਜ਼ ਪੜ੍ਹੋ, ਭਾਵੇਂ ਸਾਰਾ ਦਿਨ ਪੜ੍ਹੀ ਜਾਓ, ਤੁਸੀਂ ਆਪਣੇ ਹਵਨ ਕਰਨੇ ਆਪਣੇ ਮੰਦਰਾਂ ਦੇ ਵਿੱਚ ਕਰੋ, ਜਿਵੇਂ ਮਰਜ਼ੀ ਕਰੋ। ਪਰ ਜੇ ਕੱਲ ਨੂੰ ਅੱਜ ਨਮਾਜ਼ ਪੜ੍ਹੀ, ਹੁਣ ਕੱਲ ਨੂੰ ਕੋਈ ਆ ਕੇ ਕਹੂਗਾ ਮੈਂ ਹਵਨ ਕਰਨਾ, ਫਿਰ ਕਰਾ ਲੋਗੇ ਉਹਦੇ ਤੋਂ? ਉਹ ਵੀ ਕਰਾਉਣੇ ਤੁਸੀਂ। ਪਰਸੋਂ ਨੂੰ ਕੋਈ ਆ ਕੇ ਕਹੂਗਾ ਕਿ ਇੱਥੇ ਮੈਂ ਡਾਂਸਰਾਂ ਲਾਉਣੀਆਂ, ਨੱਚਣ ਟੱਪਣ ਵਾਲੀਆਂ ਲਾਉਣੀਆਂ, ਫਿਰ ਲਾਓਗੇ ਤੁਸੀਂ? ਸੰਗਤੇ, ਤੁਹਾਨੂੰ ਜਾਗਰੂਕ ਹੋਣ ਦੀ ਲੋੜ ਆ। ਤੁਸੀਂ ਇਹਨਾਂ ਪ੍ਰਧਾਨਾਂ ਤੇ ਪ੍ਰਬੰਧਕਾਂ ਤੇ ਡੰਡਾ ਕਾਇਮ ਰੱਖ। ਗੁਰੂ ਘਰ ਸਾਰਿਆਂ ਦਾ ਸਾਂਝਾ ਏ। ਅੱਜ ਨਮਾਜ਼ ਪੜ੍ਹ ਲਈ ਆ, ਕੱਲ ਹਵਨ ਕਰ ਲਿਓ, ਪਰਸੋਂ ਨੂੰ ਕੋਈ ਕਹੂਗਾ ਕਿ ਦਰਬਾਰ ਵਿਹਲਾ ਹੀ ਆ, ਮੈਂ ਡਾਂਸਰਾਂ ਲਾ ਲੈਣਾ ਵਿੱਚ। ਤੁਸੀਂ ਵੇਖਿਆ ਕਿ ਮੁਸਲਮਾਨ ਵੀਰ ਨਮਾਜ਼ ਪੜ੍ਹ ਰਹੇ ਤੇ ਪੜ੍ਹ ਕਿੱਥੇ ਰਹੇ ਆ? ਗੁਰਦੁਆਰਾ ਸਾਹਿਬ ਦੇ ਦਰਬਾਰ ਅੰਦਰ, ਜਿੱਥੇ ਪ੍ਰਕਾਸ਼ ਆ ਮਹਾਰਾਜ ਦਾ ਤੇ ਗ੍ਰੰਥੀ ਸਿੰਘ ਤਾਬਿਆ ਬਹਿ ਕੇ ਪਾਠ ਕਰਨ ਦਿਆ। ਗੁਰੂ ਘਰ ਸਾਂਝਾ ਇਸ ਲਈ ਆ ਕਿ ਉੱਥੇ ਕਿਸੇ ਵੀ ਧਰਮ ਦਾ ਦੁਨੀਆ ਤੋਂ ਕੋਈ ਵੀ ਬੰਦਾ ਆ ਕੇ ਗੁਰਬਾਣੀ ਸੁਣੇ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਲੰਗਰ ਸਾਂਝਾ ਹੈ ਕਿ ਕੋਈ ਵੀ ਬੰਦਾ ਆ ਕੇ ਉੱਥੇ ਲੰਗਰ ਛਕੇ, ਕਿਸੇ ਨੂੰ ਪੁੱਛਿਆ ਨਹੀਂ ਜਾਊਗਾ ਕਿ ਤੂੰ ਕਿਹੜੇ ਧਰਮ ਦਾ ਹੈ, ਤੂੰ ਸਿਰ ਤੇ ਪੱਗ ਨਹੀਂ ਬੰਨੀ, ਤੂੰ ਕਿੱਥੋਂ ਆਇਆ ਕਿੱਥੋਂ ਨਹੀਂ। ਇਹਨਾਂ ਪ੍ਰਬੰਧਕਾਂ ਨੇ ਸਾਂਝੇ ਪੁਣੇ ਦਾ ਨਾਂ ਵਰਤ ਕੇ ਗੁਰੂ ਦੀ ਮਰਿਆਦਾ ਨੂੰ ਛਿੱਕੇ ਟੰਗਤਾ, ਇਹ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਰੱਖਤੀਆਂ ਏ। ਕਦੀ ਕੋਈ ਸਿੱਖ ਗਿਆ ਮਸਜਿਦ ਦੇ ਵਿੱਚ ਨਿਤਨੇਮ ਕਰਨ? ਤੇ ਜਾਊਗਾ ਵੀ ਨਹੀਂ ਤੇ ਜਾਣਾ ਵੀ ਨਹੀਂ ਚਾਹੀਦਾ, ਕਿਉਂਕਿ ਹਰ ਘਰ ਦਾ ਆਪਣਾ ਕੋਈ ਸੰਵਿਧਾਨ ਤਾਂ ਆਪਣੀ ਕੋਈ ਮਰਿਆਦਾ ਹੁੰਦੀ ਹੈ। ਹੁਣ ਮਹਾਰਾਜਾ ਰਣਜੀਤ ਸਿੰਘ ਨੇ ਨਾ ਮਸਜਿਦਾਂ ਬਣਾ ਕੇ ਦਿੱਤੀਆਂ ਆਪਣੇ ਰਾਜ ਦੇ ਵਿੱਚ। ਹੁਣ ਉਹਨਾਂ ਨੂੰ ਕੀ ਲੋੜ ਸੀ ਉਦੋਂ ਮਸਜਿਦਾਂ ਬਣਾ ਕੇ ਦੇਣ ਦੀ? ਕਹਿ ਦਿੰਦੇ ਮੁਸਲਮਾਨਾਂ ਨੂੰ ਵੀ ਆ ਕੇ ਸਾਡੇ ਗੁਰੂ ਘਰਾਂ 'ਚ ਹੀ ਨਮਾਜ਼ ਪੜ੍ਹ ਲਿਆ ਕਰੋ ਪੰਜ ਟਾਈਮ। ਗੁਰੂ ਸਾਹਿਬ ਨੇ ਸਿਖਾਇਆ ਕਿ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਪਰ ਜਿਹੜਾ ਤੁਮਾਰਾ ਖੂਬ ਆ ਉਹ ਤੁਹਾਡੇ ਘਰੇ ਆ ਕਿ ਤੁਸੀਂ ਆਪਣਾ ਭਾਵੇਂ ਪੰਜ ਵਾਰੀ ਨਮਾਜ਼ ਪੜ੍ਹੋ, ਭਾਵੇਂ ਸਾਰਾ ਦਿਨ ਪੜ੍ਹੀ ਜਾਓ, ਤੁਸੀਂ ਆਪਣੇ ਹਵਨ ਕਰਨੇ ਆਪਣੇ ਮੰਦਰਾਂ ਦੇ ਵਿੱਚ ਕਰੋ, ਜਿਵੇਂ ਮਰਜ਼ੀ ਕਰੋ। ਪਰ ਜੇ ਕੱਲ ਨੂੰ ਅੱਜ ਨਮਾਜ਼ ਪੜ੍ਹੀ, ਹੁਣ ਕੱਲ ਨੂੰ ਕੋਈ ਆ ਕੇ ਕਹੂਗਾ ਮੈਂ ਹਵਨ ਕਰਨਾ, ਫਿਰ ਕਰਾ ਲੋਗੇ ਉਹਦੇ ਤੋਂ? ਉਹ ਵੀ ਕਰਾਉਣੇ ਤੁਸੀਂ। ਪਰਸੋਂ ਨੂੰ ਕੋਈ ਆ ਕੇ ਕਹੂਗਾ ਕਿ ਇੱਥੇ ਮੈਂ ਡਾਂਸਰਾਂ ਲਾਉਣੀਆਂ, ਨੱਚਣ ਟੱਪਣ ਵਾਲੀਆਂ ਲਾਉਣੀਆਂ, ਫਿਰ ਲਾਓਗੇ ਤੁਸੀਂ? ਸੰਗਤੇ, ਤੁਹਾਨੂੰ ਜਾਗਰੂਕ ਹੋਣ ਦੀ ਲੋੜ ਆ। ਤੁਸੀਂ ਇਹਨਾਂ ਪ੍ਰਧਾਨਾਂ ਤੇ ਪ੍ਰਬੰਧਕਾਂ ਤੇ ਡੰਡਾ ਕਾਇਮ ਰੱਖ।